ਹੌਸਲੇ ਬੁਲੰਦ ਆ, ਵਾਹਿਗੁਰੂ ਕਰਨਾ ਤੇ ਜੋ ਮਾਲਕ ਦਾ ਹੁਕਮ ਆ ਉਹੀ ਹੋਣਾ। ਪਰ ਜੇ ਕਿਤੇ ਸਾਡੇ ਕਿਤੇ ਦੇਸ਼ ਤੇ ਕੋਈ ਵੀ ਆਫਤ ਆਊਗੀ, ਇਹ ਲੋਕ ਡਰਨ ਵਾਲੇ ਨਹੀਂ ਜੀ, ਕੰਧੇ ਨਾਲ ਕੰਧਾ ਮਿਲਾ ਕੇ ਫੌਜ ਦੇ ਨਾਲ ਖੜਾਂਗੇ ਜੇ ਲੋੜ ਪਈ।
ਇੱਥੇ ਡਿੱਗ ਆਇਆ ਮੇਨ ਪਾਰਟ।
ਵੇਖੋ ਸਾਡੇ ਬਜ਼ੁਰਗ ਦਾ। ਬਾਕੀ ਆ ਜਿਹੜਾ ਉਹ ਮਸਾਇਲ ਜੀ, ਉਹਦਾ ਮੇਨ ਪਾਰਟ ਜਿਹੜਾ ਇੰਜਨ ਜਿਹਾ ਆਣ ਕੇ ਖੇਤਾਂ ਦੇ ਵਿੱਚ ਡਿੱਗ ਪਿਆ, ਤੁਸੀਂ ਦੇਖ ਸਕਦੇ ਜੇ ਆ।
ਉੱਥੇ ਵੱਜੀ ਮੈਂ ਤੇ ਫਟ ਕੇ ਡਿੱਗ ਆਇਆ ਮੇਨ ਪਾਰਟ।
ਤੇ ਖੱਡਾ ਵੇਖੋ ਕਿੱਡਾ ਡੂੰਘਾ। ਰਾਤ ਦੇ ਸਮੇਂ ਜਿਹੜੀ ਪ- ਮਸਾਇਲ ਡਰੋਨਾਂ ਤੇ ਤੁਸੀਂ ਦੇਖਿਆ ਵੀ ਕਿੰਨਾ ਜਿਹੜਾ ਚੱਲ ਰਿਹਾ ਸੀ।
ਬਾਕੀ ਇਹ ਸ਼ੁਕਰ ਭਰਾ ਪੁਲਿਸ ਦਾ ਚੱਲ ਜਾਂਦਾ ਕੀ ਹੋਣਾ।
ਇਹ ਬੜੇ ਵੀਰੋ ਸਾਹਮਣੇ ਮੁਲਾਜ਼ਮ ਵੀ ਪਹੁੰਚਿਆ, ਮੌਕਾ ਦੇਖ ਰਿਹਾ ਤੇ ਤੁਸੀਂ ਦੇਖ ਸਕਦੇ ਵੇਖੋ ਕਿੰਨਾ ਜਿਹੜਾ ਡੂੰਘਾ ਟੋਆ ਥੱਲੇ ਜ਼ਮੀਨ ਤੇ ਪਾ ਦਿੱਤਾ।
ਸਾਰਾ ਕੁਝ ਤੈਅ ਕਰ ਤੈਅ ਕਰ
ਤੇ ਬਾਕੀ ਉਹ ਜਿਹੜੀਆਂ ਸਾਈਡਾਂ ਤੇ ਸਪੋਰਟਾਂ ਸਪਾਟਾਂ ਹੁੰਦੀਆਂ ਸਿਸਟਮ। ਬਾਕੀ ਆਹ ਵੇਖ ਲਓ ਜਿਹੜਾ ਇਹਦੇ ਵਿੱਚ ਕਪੜਾ ਜਗਾੜ ਬਾਈ ਜੀ, ਉਹ ਦੇਖੋ ਭਰਾਵਾਂ ਦੇ ਕੋਲ ਬਈ ਕਿਵੇਂ ਸਾਰਾ ਕੰਮ ਬਾਈ ਜੀ। ਜੇ ਕਿਤੇ ਚਲੋ ਕਿਸੇ ਪਿੰਡ ਦੇ ਵਿੱਚ ਜਾਂ ਕਿਸੇ ਅੱਡੇ ਤੇ ਹਨਾ ਡਿੱਗ ਜਾਂਦੀ ਤਾਂ ਬਹੁਤ ਨੁਕਸਾਨ ਹੋਣਾ ਸੀ। ਬਾਕੀ ਇਹਦਾ ਇੰਜਨ ਜਿਹਾ ਤੇ ਜਗਾੜ ਬਾਈ ਜੀ ਟੁਕੜੇ ਉਹ ਜਿੱਥੇ ਮੁਲਾਜ਼ਮ ਖੜੇ ਆ ਬਾਈ ਜੀ ਉੱਥੇ ਪਏ ਹੋਏ ਆ, ਕਿਉਂਕਿ ਉੱਥੇ ਜਾਣ ਨਹੀਂ ਦਿੰਦੇ। ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾਉਣਾ, ਸਾਹਮਣੇ ਸੂਰਜ ਆ।
ਬਾਕੀ ਇਹ ਸ਼ੁਕਰ ਭਰਾ ਪੁਲਿਸ ਦਾ ਚੱਲ ਜਾਂਦਾ ਕੀ ਹੋਣਾ।
ਵਾਹਿਗੁਰੂ ਮਿਹਰ ਕਰੇ, ਇਹ ਸਮਝ ਨਹੀਂ ਆਉਣ ਡਈ ਵੀ ਇਹ ਭਾਣਾ ਕੀ ਵਾਪਰਨ ਦਿਆ ਜਿਹੜਾ ਇਸ ਵਾਰ ਜੋ ਵੀ ਹੋ ਰਿਹਾ, ਜਿਹੜਾ ਅਤੀ ਨਿੰਦਣਯੋਗ ਹੈ ਜੀ।
ਸਾਰਾ ਕੁਝ ਤੈਅ ਕਰ ਤੈਅ ਕਰ ਹੋਰ।
ਤੇ ਜੇ ਗੱਲ ਕਰੀਏ ਤਾਂ ਸਾਡੇ ਜਿਹੜੀ ਫੌਜ ਆ ਉਹਨਾਂ ਦੀ ਵੀ ਧੰਨਵਾਦ ਕਰਦੇ ਆ, ਚਲੋ ਜਿਹੜੇ ਦਿਨ ਰਾਤ ਬਾਰਡਰਾਂ 'ਤੇ ਡਟੇ ਹੋਏ ਆ, ਪਰ ਇਹਨਾਂ ਚੀਜ਼ਾਂ ਦਾ ਖਾਸ ਕਰਕੇ ਧਿਆਨ ਰੱਖੋ। ਤੇ ਬਾਕੀ ਜਿਹੜੇ ਜਿਹੜੇ ਇਲਾਕਿਆਂ ਦੇ ਵਿੱਚ ਉਹ ਬੜਾ ਹੀ ਨੁਕਸਾਨ ਹੋਇਆ, ਜਿਵੇਂ ਕੱਲ੍ਹ ਪੱਟੀ ਦੇ ਵਿੱਚ ਵੀ ਜਿਹੜਾ ਦੇਖਣ ਨੂੰ ਮਿਲੇ ਡਰੋਨ ਤੇ ਜਾਂ ਜੋ ਵੀ ਸਿਸਟਮ ਚੱਲ ਰਿਹਾ ਸੀ ਹਰੀਕੇ ਪੱਤਣ ਵੱਲ ਤੇ ਤਲਵੰਡੀ ਵੱਲ, ਹੋਰ ਵੀ ਬਾਈ ਜੀ ਇਹ ਪਿੰਡ ਪੈਂਦਾ ਕਾਲੇ ਕੇ ਨੇੜੇ, ਇਸ ਏਰੀਏ ਦੇ ਵਿੱਚ ਜਿਹੜੀਆਂ ਇਹ ਚੀਜ਼ਾਂ ਦੇਖਣ ਨੂੰ ਮਿਲੀਆਂ ਹੈ ਜੀ। ਬਾਕੀ ਆਹ ਤਾਂ ਤੁਹਾਨੂੰ ਜਿਹੜਾ ਪਿਓਰ ਬਿਲਕੁਲ ਹਕੀਕਤ ਦਿਖਾ ਰਹੇ ਹਾਂ, ਜਿਹੜਾ ਦੁੱਬਲੀ ਪਿੰਡ ਦੇ ਪਾਰ ਕਰਕੇ ਨਾਲ ਹੀ ਬਾਈ ਜੀ ਦੁੱਬਲੀ ਦੇ ਖੇਤਾਂ ਦੇ ਵਿੱਚ ਬਾਈ ਜੀ ਆਹ ਨਾੜ ਵੇਖੋ, ਜੇ ਕਿਤੇ ਅੱਗ ਲੱਗ ਜਾਂਦੀ ਹੈ ਨਾ, ਕਿੰਨਾ ਨਾੜ ਸੀ, ਚਾਲੀ ਪੰਜਾਹ ਸੱਠ ਕਿੱਲੇ ਬੰਦਾ ਦਾ ਸਾਰੀ ਤੂੜੀ ਬਣਨ ਵਾਲੀ ਪਈ ਸੀ ਹੈ ਨਾ, ਤੇ ਭਾਰੀ ਨੁਕਸਾਨ ਹੋਣਾ ਸੀ। ਤੇ ਬੜੇ ਵੀਰ ਜਿਹੜੇ ਇੱਥੇ ਦੇਖਣ ਪਹੁੰਚ ਰਹੇ ਆ ਭਾਊ ਜੀ, ਕਿਉਂਕਿ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ ਤਾਂ ਹਰ ਇੱਕ ਦੇ ਦਿਲ ਦੇ ਵਿੱਚ, ਕਿਉਂਕਿ ਜਦੋਂ ਵੀ ਸ਼ਾਮ ਦਾ ਟਾਈਮ ਆਪਦਾ ਭਾਊ ਜੀ ਰੋਟੀ ਪਾਣੀ ਕਰਕੇ ਜਿਹੜਾ ਬਲੈਕ ਆਊਟ ਦਾ ਆਰਡਰ ਹੈ ਜੀ, ਟਾਈਮ ਨਾਲ ਬਾਊ ਜੀ ਆਪਦੀਆਂ ਲਾਈਟਾਂ ਬੰਦ ਰੱਖੋ, ਕਿਉਂਕਿ ਪਤਾ ਨਹੀਂ, ਕਿਉਂਕਿ ਜਿੱਥੇ ਵੀ ਲਾਈਟ ਜਗਦੀ ਹੈ ਜ਼ਿਆਦਾਤਰ ਤਾਂ ਉੱਥੇ ਟਾਰਗੇਟ ਕਰਦੇ ਆ। ਤੇ ਇਹਨਾਂ ਗੱਲਾਂ ਦਾ ਖਾਸ ਕਰਕੇ ਧਿਆਨ ਰੱਖਣ ਦੀ
ਬਾਰਡਰ ਤੋਂ ਕਿੰਨੀ ਦੂਰ ਆਇਆ ਵਾ?
ਹੈ।
ਮੈਂ ਬਾਰਡਰ ਤੋਂ ਕਿੰਨੀ ਦੂਰ ਆ ਗਿਆ?
ਹਾਂ, ਬਾਰਡਰ ਤੋਂ ਕਿ- ਕਿੰਨਾ ਹੋਊ ਇੱਥੋਂ ਬਾਰਡਰ?
ਉਹਦੇ ਮੈਂ ਤੀਹ ਪੈਂਤੀ ਕਿਲੋਮੀਟਰ ਬਣ ਜਾਂਦਾ।
ਤੀਹ ਪੈਂਤੀ ਕਿਲੋਮੀਟਰ ਦੀ, ਕਿਉਂਕਿ ਇਹ ਬਾਈ ਜੀ ਚੜ੍ਹਦਾ
ਗਿਆ
ਆਹੋ, ਨਹੀਂ, ਇੱਧਰ ਵੀ ਵੀਹ ਪੰਜੀ ਤੇ ਬਣ ਹੀ ਜਾਂਦਾ।
ਪੰਜਾਬ 'ਚ ਜਿਵੇਂ ਲਹਿੰਦਾ ਪੰਜਾਬ ਕੋਈ ਨਹੀਂ ਚਾਹੁੰਦਾ ਵੀ ਨਾ ਲਹਿੰਦੇ ਪੰਜਾਬ ਵਾਲੇ ਚਾਹੁੰਦੇ ਆ ਤੇ ਨਾ ਚੜ੍ਹਦੇ ਵਾਲੇ ਚਾਹੁੰਦੇ ਆ ਵੀ ਜੰਗ ਲੱਗੇ।
ਆ ਵੀਹ ਪੰਜੀ ਬਣ ਆਵਾਜ਼ ਨਹੀਂ ਵੀਰ, ਨਹੀਂ ਸੌਰੀ ਗਲਤ ਇਹ ਹੈ ਮਜਾਇਲ ਟਾਰਗੇਟ ਕੀਤਾ ਗਿਆ ਜੀਪੀਐਸ ਦਾ, ਜਿੰਨੀ ਰੇਂਜ ਸੀ ਉੱਥੇ ਤੱਕ ਜੇ ਤੇ ਕੋਠੀ ਵੱਲ ਚੱਲ ਜਾਂਦੀ, ਸੋਚ ਕੀ ਕਰਦੀ।
ਉਹ ਤੇ ਗੱਲ
ਜੇ ਪਿੰਡ ਤੇ ਨਹੀਂ ਪੈਂਦੀ।
ਇਹਨਾਂ ਨੂੰ ਤੇ ਸਾਰਾ ਪਤਾ ਰਾਤ ਬਹੁਤਾ ਆਇਆ।
ਵੇਖਿਆ ਉਹਨਾਂ ਨੇ ਸੜਕ ਵੇਖਿਆ, ਸੜਕੇ ਤੇ ਫਟ ਕੇ।